ਜੈਪੀ ਮੰਚ ਦੇ ਪ੍ਰਧਾਨ ਸੁਖਜਿੰਦਰ ਸਿੰਘ ਸੁਖੀ ਦੀ ਅਗਵਾਈ ਹੇਠ ਐਸ.ਡੀ.ਐਮ ਦਫ਼ਤਰ ਰਾਜਪੁਰਾ ਵਿਖੇ ਸੈਂਕੜਿਆਂ ਦੀ ਗਿਣਤੀ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਭਾਰੀ ਇਕੱਠ ਦੌਰਾਨ ਐਸ.ਡੀ.ਐਮ ਰਾਜਪੁਰਾ ਨੂੰ ਰੋਸ ਪੱਤਰ ਦੇਣ ਪੁੱਜੇ ਨਾਇਬ ਤਹਿਸੀਲਦਾਰ ਨੇ ਐਸ.ਡੀ.ਐਮ ਦੀ ਥਾਂ ਤੇ ਜੈਪੀ ਮੰਚ ਦੇ ਅਹੁਦੇਦਾਰਾਂ ਤੋਂ ਮੰਗ ਪੱਤਰ ਲਿਆ ਇਸ ਮੌਕੇ ਸੁਖਜਿੰਦਰ ਸੁਖੀ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਜਿੰਦੇ ਹੋਏ ਦੱਸਿਆ ਗਿਆ ਕਿ ਰਾਜਪੁਰਾ ਸ਼ਹਿਰ ਵਿੱਚ ਬਾਬਾ ਸਾਹਿਬ ਜੀ ਦੇ ਫਲੈਕਸ ਬੋਰਡ ਅਤਿ ਖੰਬਿਆਂ ਤੇ ਲੱਗੇ ਹੋਏ ਹਨ ਕੁਝ ਰਾਜਪੁਰਾ ਵਿੱਚ ਮਨੁਵਾਦੀ ਸੋਚ ਰੱਖਣ ਵਾਲੇ ਜਿਵੇਂ ਕਿ ਐਥਿਕਸ ਇਮੀਗ੍ਰੇਸ਼ਨ ਰਾਜਪੁਰਾ ਪੰਕਜ ਸ਼ਰਮਾ ਫਲੈਕਸ ਗ੍ਰਾਫਿਕਸ ਦਾ ਮਾਲਕ ਅਤੇ ਇਸ਼ਪਰੀ ਸਿੰਘ ਸੇਠੀ ਜੋ ਕਿ ਫਲੈਕਸ ਬੋਰਡ ਲਗਾਉਣ ਦੇ ਠੇਕੇ ਲੈਂਦੇ ਹਨ ਇਹਨਾਂ ਵੱਲੋਂ ਜਾਣ ਬੁੱਝ ਕੇ ਬਾਬਾ ਸਾਹਿਬ ਤੇ ਪ੍ਰਤੀ ਨਫ਼ਰਤ ਦਿਖਾਉਂਦੇ ਹੋਏ ਫਲੈਕਸ ਬੋਰਡ ਪੂਰੀ ਤਰ੍ਹਾਂ ਪਾੜ ਦਿੱਤੇ ਗਏ ਅਤੇ ਉਲਟੇ ਟੰਕੇ ਬੇਅਦਬੀ ਕੀਤੀ ਗਈ ਸਾਨੂੰ ਅਸ਼ੰਕਾ ਹੈ ਕਿ ਜਿਵੇਂ ਦੇਸ਼ ਵਿਰੁੱਧ ਗੱਲਾਂ ਕਰਨ ਵਾਲੇ ਗੁਰਪਤਵੰਤ ਸਿੰਘ ਪੰਨੂ ਨੇ ਕੁਝ ਸਮਾਂ ਪਹਿਲਾਂ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਉਸਨੇ ਬਾਬਾ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੇ ਨੂੰ 11 ਲੱਖ ਰੁਪਏ ਇਨਾਮ ਰਾਸ਼ੀ ਦੇਣ ਦਾ ਐਲਾਨ ਕੀਤਾ ਸੀ ਉਕਤ ਘਟਨਾ ਇਸ ਵੀਡੀਓ ਦੇ ਨਾਲ ਜੁੜੀ ਦਿੱਸਦੀ ਹੈ ਪੁਚੇ ਪਤਵੰਤੇ ਸੱਜਣਾ ਵੱਲੋਂ ਉਕਤ ਦੋਸ਼ੀਆਂ ਦੀ ਕਾਰ ਡਿਟੇਲ ਅਤੇ ਇਹਨਾਂ ਦੇ ਬੈਂਕ ਖਾਤਿਆਂ ਦੀ ਵੀ ਜਾਂਚ ਕਰਨ ਦੀ ਮੰਗ ਕੀਤੀ ਗਈ ਉਕਤ ਦੋਸ਼ੀਆਂ ਦੇ ਖਿਲਾਫ ਰੋਸ ਮਜ਼ਾਰਾ ਪ੍ਰਗਟ ਕਰਕੇ ਇਹਨਾਂ ਦੋਸ਼ੀਆਂ ਦੇ ਖਿਲਾਫ ਮੁਰਦਾਬਾਧ ਤੇ ਨਾਰੇ ਬਾਜੀ ਵੀ ਕੀਤੀ ਗਈ ਇਸ ਮੌਕੇ ਤੇ ਤਹਿਸੀਲਦਾਰ ਪ੍ਰਦੀਪ ਕੁਮਾਰ ਰਾਜਪੂਰਾ ਨੂੰ ਇੱਕ ਸ਼ਿਕਾਇਤ ਮੰਗ ਪੱਤਰ ਦਿੱਤਾ ਗਿਆ ਅਤੇ ਤਹਿਸੀਲਦਾਰ ਜੀ ਨੇ ਪੂਰਾ ਪ੍ਰੋਸਾ ਦਿੱਤਾ ਕਿ ਇਸ ਦੀ ਜਾਂਚ ਕਰਕੇ ਬੰਦੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇਗੀ ਇਸ ਮੌਕੇ ਤੇ ਭਾਰਤੀ ਮਜ਼ਦੂਰ ਸੰਘ ਰਾਜਪੂਰਾ ਜਸਵੀਰ ਕੁਮਾਰ ਨਾਹਰ ਆਦ ਇਸ ਮੌਕੇ ਤੇ ਮੌਜੂਦ ਸਨ ਦੇਖੋ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਸਾਰੇ ਜਿਹੜੇ ਪ੍ਰੈਸ ਦੇ ਵੀਰ ਹੈ ਮੇਰੇ ਉਹਨਾਂ ਨੂੰ ਸਾਰਿਆਂ ਨੂੰ ਇਹ ਗੱਲ ਪਲੀ ਪਾਤੀ ਪਤਾ ਹੈ ਕਿ ਰਾਜਪੁਰਾ ਵਿੱਚ 바ਵਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦੀ ਤੇ ਬੈਨਰਾਂ ਦੀ بار بار ਜਿਹੜੀ ਹੈ ਬੇਅਦਵੀ ਕੀਤੀ ਜਾਂਦੀ ਹੈ ਤੇ ਪਿਛਲੇ ਸਾਲ ਵੀ ਇੱਕ ਬੇਅਦਵੀ ਕੀਤੀ ਗਈ ਸੀਗੀ ਤੇ ਉੱਤੇ ਵੀ ਅਸੀਂ ਜਿਹੜੀ ਕਾਰਵਾਈ ਕਰਾਈ ਸੀਗੀ ਤੇ ਅੱਜ ਦੀ ਜਿਹੜੀ ਵਿਸ਼ੇਸ਼ ਘਟਨਾ ਇਹ ਹੈ ਕਿ ਇੱਥੇ ਸਾਡੇ ਪੁਰਾਣੇ ਰਾਜਪੁਰੇ ਦੇ ਵਿੱਚ ਇੱਕ ਬੈਨਰ ਲੱਗੇ ਹੋਏ ਸੀਗੇ 바ਵਾ ਸਾਹਿਬ ਜੀ ਅੰਤਿ ਨੂੰ ਸਮਰਪਿਤ ਤੇ ਉਸ ਬੈਨਰਾਂ ਦੇ ਉੱਪਰ ਇੱਥੇ ਇੱਕ ਥਿਕਸ ਹਾਈਲਾਈਟਸ ਦੇ ਬੈਨਰ ਲੱਗੇ ਆਂ ਦੇਖੋ ਬੋਰਡ ਲੱਗਣ ਨਾਲ ਸਾਨੂੰ ਕੋਈ ਕਿੰਤੂ ਪਰੰਤੂ ਨਹੀਂ ਹੈਗਾ ਮਗਰ ਜਿਸ ਤਰ੍ਹਾਂ ਬੋਰਡ ਲਗਾਏ ਗਏ ਆਂ ਵਿਸ਼ੇਸ਼ ਤੌਰ ਤੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਨੂੰ ਟਾਰਗੇਟ ਕਰਕੇ ਉਹਨਾਂ ਦੀ ਫੋਟੋਆਂ ਲਗੋਈਆਂ ਗਈਆਂ ਤੇ ਉਹਨਾਂ ਦੇ ਜਿਹੜੇ ਬੈਨਰ ਪਾੜ ਕੇ ਉਹਨਾਂ ਨੂੰ ਉਲਟਾ ਲਟਕਾ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਗਈ ਹੈ ਤੇ ਸਾਨੂੰ ਬਿਲਕੁਲ ਸਿੱਧਮ ਸਿੱਧਾ ਚੈਲੰਜ ਕੀਤਾ ਗਿਆ ਕਿ ਅਸੀਂ 바ਵਾ ਸਾਹਿਬ ਅੰਬੇਦਕਰ ਦੀਵੇਂ ਬੇਇੱਜ਼ਤੀਆ ਕਰਾਂਗੇ ਤੇ ਤੁਹਾਡੇ ਤੋਂ ਜੋ ਬਣਦਾ ਕਰੋ ਤੇ ਇਸ ਵਾਰ ਅਸੀਂ ਸਿੱਧੀ ਸਿੱਧਾ ਅਸੀਂ ਵੀ ਪ੍ਰਸ਼ਾਸਨ ਨੂੰ ਇਹ ਚੈਲੰਜ ਕਰ ਰਹੇ ਹਾਂ ਕਿ ਅਗਰ ਇਸ ਤੇ ਕੋਈ ਘਟਨਾ ਤੇ ਕਾਰਵਾਈ ਨਹੀਂ ਹੁੰਦੀ ਫਿਰ ਇੱਥੇ ਰਾਜਪੁਰੇ 'ਚ ਅਸੀਂ ਜਿਹੜਾ ਅੰਦੋਲਨ ਕਰਨ ਜਾ ਰਹੇ ਹਾਂ ਇਸ ਵੀ ਇਹਦੇ ਵਿੱਚ ਕਿੰਨਾ ਕਿਸ ਨੂੰ ਕਿੰਨਾ ਕੁ ਦੋਸ਼ੀ ਮੰਨਦੇ ਹੋ ਦੇਖੋ ਇਹਦੇ ਵਿੱਚ ਇਹਦੇ ਵਿੱਚ ਤਿੰਨ ਬੰਦੇ ਆ ਜਿਹੜੇ ਸਿੱਧੇ ਸਿੱਧੀ ਦੋਸ਼ੀ ਆ ਇੱਕ ਤਾਂ ਥਿਕਸ ਆਇਲਟਸ ਵਾਲਾ ਜਿਨ੍ਹਾਂ ਦੇ ਬੈਨਰ ਲਗੇ ਆ ਦੂਜੇ ਤੌਰ ਤੇ ਇਹ ਪੰਕਜ ਸ਼ਰਮਾ ਤੇ ਇਹਨੇ ਬੈਨਰ ਲਗਾਏ ਆ ਪਿਛਲੀ ਵਾਰ ਵੀ ਇਸੇ ਦੁਆਰਾ ਬਾਬਾ ਸਾਹਿਬ ਅੰਬੇਦਕਰ ਦੇ ਬੈਨਰ ਦੀ ਜਿਹੜੀ ਬੇਦਬੀ ਕੀਤੀ ਗਈ ਸੀ ਤੀਜਾ ਇੱਥੇ ਇੱਕ ਠੇਕੇਦਾਰ ਆ ਸੇਠੀ ਜਿਹੜੇ ਸਾਰੇ ਜਿਹੜੇ ਖੰਭਿਆਂ ਦੇ ਠੇਕਾ ਆ ਉਹਦੇ ਕੋਲ ਹੀ ਆ ਤੇ ਜੇ ਇੱਥੋਂ ਪੈਸੇ ਕਮਾਉਂਦਾ ਹੈ ਤੇ ਇਹਦੀ ਜ਼ਿੰਮੇਵਾਰੀ ਵੀ ਉਹਦੀ ਬਣਦੀ ਆ ਤੇ ਤਾਂ ਕਰਕੇ ਇਹ ਤਿੰਨ ਬੰਦਿਆਂ ਖਿਲਾਫ ਅਸੀਂ ਜਿਹੜੀ ਕਾਰਵਾਈ ਦਾ ਜਿਹੜਾ ਆ ਅੱਜ ਆਪਣਾ ਇੱਕ ਲੈਟਰ ਦਿੱਤਾ ਹੈ ਜੀ ਕਿ ਇਹ ਕੰਮ ਦੇ ਛਣੇ ਜਿਹੜਾ ਕਿਤਾ ਹੋਣਾ ਹੈ ਨਗਰ ਕੌਂਸਲ ਦੇ ਵਿੱਚ ਹੈ ਕਿਵੇਂ ਦੇਖੋ ਇਹ ਨਗਰ ਕੌਂਸਲ ਵਿੱਚ ਵੀ ਇੰਪਲਾਈ ਹੈ ਤੇ ਜਿਹਦੀ ਜਿਹੜੀ ਇਹ ਦੀ ਜਿਹੜੀ ਇੱਕ ਫਲੈਕਸਾਂ ਦੀ ਜਿਹੜੀ ਦੁਕਾਨ ਚਲਾਉਂਦਾ ਪ੍ਰਾਈਵੇਟ ਤੌਰ ਤੇ ਕੰਨਿਆ ਸਕੂਲ ਦੇ ਸਾਹਮਣੇ ਤੇ ਉਹਦਾ ਮਾਲਕ ਵੀ ਆ ਤੇ ਇਹ ਜਿਹੜਾ ਆ ਮੇਨ ਕੰਮੇ ਤਾਂ ਇਹਦਾ ਫਲੈਕਸਾਂ ਦਾ ਹੀ ਆ ਜੀ ਕੀ ਸੇਵਾ ਤਾਂ ਮਿਲ ਰਹੀ ਸੀ ਦੀਆਂ ਤੁਹਾਨੂੰ ਦੇਖੋ ਪਿਛਲੀ ਵਾਰ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਇੱਕ ਮੋਡਰਨ ਬੋਟਰੀ ਦਾ ਇੱਕ ਬੋਰਡ ਵਾਇਰਲ ਹੋਇਆ ਸੀਗਾ ਜਿਹਦੇ ਵਿੱਚ ਅਸੀਂ ਪ੍ਰੋਟੈਸਟ ਕਰਿਆ ਸੀਗਾ ਉਹਦੇ ਵਿੱਚ ਵੀ ਇਸੇ ਬੰਦੇ ਦਾ ਜਿਹੜਾ ਹੱਥ ਸੀਗਾ ਤੇ ਇਹਨੇ ਬਾਅਦ ਚ ਆ ਕੇ ਥਾਣੇ 'ਚ ਆਪਣੀ ਗਲਤੀ ਮੰਨੀ ਤੇ ਚਲੋ ਸਮਾਜਿਕ ਕੁਝ ਬੰਦੇ ਵਿੱਚ ਪੈ ਗਏ ਅਸੀਂ ਇਹਨੂੰ ਮਾਫ਼ ਕਰਤਾ ਕਿ ਮਗਰ बार-बार ਕਿ ਪਿਛਲੇ ਦਿਨ ਉਹ ਇੱਕ ਅਸੀਂ ਬੋਰਡ ਲਗਾਇਆ ਸੀਗਾ ਪੱਤਰਕਾਰ ਭਾਈਚਾਰੇ ਦਾ ਤੇ ਉਹਦੇ ਵਿੱਚ ਵੀ ਉਹ ਬੋਰਡ ਵੀ ਇਸੇ ਦੁਆਰਾ ਪੰਕਤ ਦੁਆਰਾ ਫੜਿਆ ਗਿਆ ਸੀਗਾ ਲੱਕੜ ਮੰਡੀ ਚੌਂਕ ਤੇ ਲਵਾਇਆ ਗਿਆ ਸੀਗਾ ਤੇ ਇਹਦੀ ਜਿਹੜੀ ਹੈ ਬਾਰ-ਬਾਰ ਜਿਹੜੀ ਕੋਚੀ ਹਰਕਤ ਆ ਉਹ ਆ ਰਹੀਆਂ ਅੱਛਾ ਇੱਕ ਗੱਲ ਮੈਂ ਤੁਹਾਨੂੰ ਵਿਸ਼ੇਸ਼ ਤੌਰ ਤੇ ਇੱਕ ਬੜੀ ਵਧੀਆ ਜਾਣਕਾਰੀ ਦੇਣਾ ਚਾਹਾਂਗਾ ਇੱਕ ਪਿਛਲੇ ਦਿਨੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਜਿਹੜਾ ਪੰਨੂ ਐ ਸੰਵਿਧਾਨ ਵਿਰੋਧੀ ਅੰਬੇਦਕਰ ਵਿਰੋਧੀ ਇੱਕ ਪੰਨੂ ਐ ਗੁਰਪਤਵਾਂ ਨੂੰ ਹਨਾ ਤੇ ਉਹ ਬੰਦੇ ਨੇ ਸਿੱਧਮ ਸਿੱਧਾ ਅੰਬੇਦਕਰਵਾਦੀ ਲੋਕਾਂ ਨੂੰ ਚੈਲੰਜ ਕਰਿਆ ਸੀਗਾ ਕਿ ਜਿਹੜਾ ਅੰਬੇਦਕਰ ਦੀ ਮੂਰਤੀ ਦੀ ਜਾਂ ਅੰਬੇਦਕਰ ਸਾਹਿਬ ਦੀ ਫੋਟੋ ਦੀ ਬੇਦਬੀ ਕਰੇਗਾ ਅਸੀਂ ਉਹਨੂੰ 11 ਲੱਖ ਰੁਪਏ ਇਨਾਮ ਦਵਾਂਗੇ ਤੇ ਸਾਨੂੰ ਇਹ ਘਟਨਾ ਉਹਦੇ ਨਾਲ ਹੀ ਜੁੜੀ ਦਿਖ ਰਹੀ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਲਿਖ ਕੇ ਦਿੱਤਾ ਹੈ ਕਿ ਇਹਨਾਂ ਦੀ ਕਾਲ ਡਿਟੇਲਾਂ ਤਿੰਨਾਂ ਦੀ ਤੇ ਇਹਨਾਂ ਦੇ ਬੈਂਕ ਖਾਤੇ ਵੀ ਦੇਖੋ ਜਾਂਚ ਕਰਨ ਕਿ ਸਾਨੂੰ ਇਹ ਲੱਗਦਾ ਹੈ ਕਿ ਇਹਨਾਂ ਨੇ 11 ਲੱਖ ਦੇ ਲਾਲਚ 'ਚ 바ਵਾ ਸਾਹਿਬ ਅੰਬੇਦਕਰ ਦੀ ਜਿਹੜੀ ਹੈ ਮੂਰਤੀ ਦੀ ਜਾਂ ਫੋਟੋ ਦੀ ਬੇਦਬੀ ਕੀਤੀ ਹੈ ਰਿਪੋਰਟ ਤੋਂ ਪ੍ਰਧਾਨ ਜੀ ਮੇਰਾ ਕੀ ਕਹਿਣਾ ਚਾਹੋਗੇ ਅਜਰ ਜੀਮ ਸਾਹਿਬ ਦੇ ਦੇਖੋ ਅੱਜ ਐਸਡੀਐਮ ਸਾਹਿਬ ਨੂੰ ਅਸੀਂ ਮਿਲਣਾ ਸੀ ਉਹ ਕਿਸੇ ਕੰਮ ਦੇ ਤੇ ਅਸੀਂ ਐਤ ਤਹਿਸੀਲਦਾਰ ਜੀ ਨੂੰ ਮਿਲੇ ਅੱਜ ਤੇ ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਹੈ ਇਹ ਜਿਹੜੀ ਘਟਨਾ ਹੋਈ ਹੈ ਬਾਬਾ ਸਾਹਿਬ ਦੇ ਜਿਹੜੀ ਆਸਥਾ ਨੂੰ ਜਿਹੜੀ ਸੱਟ ਲੱਗ ਰਹੀ ਹੈ ਹਰ ਵਾਰੀ ਜਿਹੜੀ ਦੇਖੋ ਰੋਜ਼ਾਨਾ ਹੀ ਮਤਲਬ ਕਿ ਕੋਈ ਨਾ ਕੋਈ ਇਹਨਾਂ ਨੇ ਮੁੱਦਾ ਬਣਾਇਆ ਹੁੰਦਾ ਹੈ ਤੇ ਜਿਵੇਂ ਕਿ ਹੁਣ ਸੁਖੀ ਪ੍ਰਧਾਨ ਜੀ ਨੇ ਤੁਹਾਨੂੰ ਇਸ ਇਸ ਚੀਜ਼ ਬਾਰੇ ਚਾਣਨਾ ਪਾਇਆ ਹੈ ਕਿ ਜਿਹੜੇ ਇਹ ਪੰਨੂ ਹੈ ਪੰਨੂ ਨਾਲ ਹੀ ਕੋਈ ਇਹਨਾਂ ਦੀ ਮਿਲੀ ਸੂਜੀ ਸਾਜ਼ਿਸ਼ ਹੋ ਸਕਦੀ ਹੈ ਜਿਹੜੀ ਇਹ ਕੋਝੀਆਂ ਹਰਕਤਾਂ ਕਰ ਰਹੇ ਹੈ ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰ ਰਹੇ ਹਾਂ ਵੀ ਇਸ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰੀ ਜਾਵੇ। ਮੈਂ ਭਾਰਤੀ ਮজুর ਸੰਘ ਤੋਂ ਕਮੇਟੀ ਦੇ ਪ੍ਰਧਾਨ ਆਈ। ਤੇ ਅੱਜ ਜੋ ਜੈਪੀ ਮੰਚ ਨਾਲ ਤੁਸੀਂ ਇੱਥੇ ਰੋਜ਼ ਪੱਤਰ ਦੇਣ ਆਏ ਹੋ ਕੀ ਕਹਿਣਾ ਹੈ ਇਸ ਬਾਰੇ? ਇਹ ਸਾਡੇ ਸੁੱਖੀ ਬੜੇ ਭਾਰ ਜੀ ਆ ਸਾਡੇ। ਪਰ ਅਸੀਂ ਇਕੱਠੇ ਚੱਲਦੇ ਹਾਂ ਸਾਡੀ ਜਥੇਬੰਦੀਆਂ ਸਾਡੇ ਇਹਦੇ ਨਾਲ ਹੈ। ਜਦ ਵੀ ਕੋਈ ਵੀ ਆਵਾਜ਼ ਚੱਕਦੇ ਹਾਂ ਅਸੀਂ ਇਹਨਾਂ ਨਾਲ ਨਾਲ ਹੁੰਦੇ ਆ। ਇਹਨਾਂ ਨੇ ਇਹ ਪਰਸੋਂ ਦੱਸਿਆ ਸਾਨੂੰ ਵੀ ਬਾਬਾ ਸਾਹਿਬ ਕੀ ਇਹਨਾਂ ਬਹੁਤ ਬੇਅਦਬੀ ਕਰਿਆ ਇਹਨਾਂ ਨੇ ਪੋਸਟਰ ਵੀ ਪਾੜਤੇ। ਤੇ ਇਸ ਕਰਕੇ ਅਸੀਂ ਐਸਜੀਐਮ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦੇਣਾ ਸੀ ਉਹ ਮਿਲੇ ਨਹੀਂ ਹੈਗੇ ਇਸ ਕਰਕੇ ਅਸੀਂ ਸਾਡੇ ਜਿਹੜੇ ਤਹਿਸੀਲਦਾਰ ਉਹਨਾਂ ਨੂੰ ਪੜਾਇਆ ਇਹਨਾਂ ਹੀ ਕੰਨ ਚਾਹੁੰਦਾ ਹਾਂ ਹਾਂ ਇਹ ਜਿਹੜਾ ਵਾਲੋ ਅੱਜ ਮੰਗ ਪੱਤਰ ਦਿੱਤਾ ਗਿਆ ਹੈਗਾ ਜਿਹੜਾ ਬਾਬਾ ਸਾਹਿਬ ਵੇਦਕਰ ਆਪਣੇ ਪਾਤਰਤਨ ਹੈਗੇ ਆ ਉਹਨਾਂ ਦੀ ਕੋਈ ਫੋਟੋਆਂ ਦੇ ਨਾਲ ਕੋਈ ਅੱਧੀ ਕਿਸੇ ਦੇ ਕੋਟੀ ਹੈ ਇਹਦੇ ਤੇ ਅਸੀਂ ਪੜਤਾਲ ਕਰਵਾ ਕੇ ਜੀ ਬੰਦੀ ਕਾਰਵਾਈ ਕੀਤੀ ਜਾਊਗੀ ਇਸ ਦੇ ਨਾਮ ਤੇ ਦਿੱਤਾ ਗਿਆ ਮਾਈ ਨੇਮ ਇਜ਼ ਲਿਖਿਆ ਇਹ ਮਾਨਯੋਗ ਐਸਜੀਐਮ ਸਾਹਿਬ ਦੇ ਨਾਮ ਤੇ अच्छा हाँ जी मैं पढ़िया नहीं आज देख लेने ले प्रदीप कुमार मैं